ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਭਾਜਪਾ ਦੇ ਕੌਮੀ ਸਕੱਤਰ ਜੇਪੀ ਨੱਡਾ ਨੇ ਪੰਚਕੂਲਾ ਦੇ ਵਿੱਚ ਕੀਤਾ ਰੋਡ ਸ਼ੋਅ। ਇਸ ਦਰਮਿਆਨ ਉਹਨਾਂ ਨੇ ਅੰਬਾਲਾ ਲੋਕ ਸਭਾ ਖੇਤਰ ਤੋਂ ਭਾਜਪਾ ਦੇ ਉਮੀਦਵਾਰ ਬੰਤੋ ਕਟਾਰੀਆ ਦੇ ਲਈ ਵੋਟ ਦੀ ਅਪੀਲ ਕੀਤੀ। ਰੋਡ ਸ਼ੋਅ ਸੈਕਟਰ ਸੱਤ ਤੋਂ ਸ਼ੁਰੂ ਹੋ ਕੇ ਸੈਕਟਰ ਅੱਠ ਸਥਿਤ ਭਾਜਪਾ ਦਫ਼ਤਰ ਤੱਕ ਪਹੁੰਚਿਆ। ਜੇਪੀ ਨੱਡਾ ਦੇ ਰੋਡ ਸ਼ੋਅ ਵਿੱਚ ਭਾਜਪਾ ਪ੍ਰਤਿਆਸ਼ੀ ਬੰਤੋ ਕਟਾਰੀਆ ਦੇ ਨਾਲ ਅੰਬਾਲਾ ਤੋਂ ਵਿਧਾਇਕ ਅਤੇ ਸੂਬਾ ਮੰਤਰੀ ਅਸੀਮ ਗੋਇਲ ਵੀ ਰਹੇ ਮੌਜੂਦ। ਖਾਲਿਸਤਾਨੀ ਸਮਰਥਕ ਅਤੇ ਵਾਰਿਸ ਪੰਜਾਬ ਦੇ ਸੰਗਠਨ ਦੇ ਮੁਖੀ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਲੜਨਗੇ ਚੁਣਾਵ। ਨਾਮਜ਼ਦਗੀ ਭਰਨ ਦੇ ਲਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਸੀ ਯਾਚਿਕਾ, ਜਿਸ ਵਿੱਚ ਅੰਮ੍ਰਿਤਪਾਲ ਨੇ ਨਾਮਜ਼ਦਗੀ ਭਰਨ ਦੇ ਲਈ ਸੱਤ ਦਿਨ ਦਾ ਮੰਗਿਆ ਸੀ ਮੋਹਲਤ। ਇਸ ਨੂੰ ਲੈ ਕੇ ਹਾਈ ਕੋਰਟ ਨੇ ਸੋਮਵਾਰ ਤੱਕ ਨਾਮਜ਼ਦਗੀ ਦਾ ਸਾਰਾ ਪ੍ਰੋਸੈਸ ਪੂਰਾ ਕਰਨ ਦਾ ਦਿੱਤਾ ਆਦੇਸ਼। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਨੇ ਇੱਕ ਜੂਨ ਤੱਕ ਦੇ ਲਈ ਦਿੱਤੀ ਅੰਤਰਿਮ ਜ਼ਮਾਨਤ। ਉਹਨਾਂ ਨੂੰ ਦੋ ਜੂਨ ਨੂੰ ਹਰ ਹਾਲ ਦੇ ਵਿੱਚ ਸਰੈਂਡਰ ਕਰਨਾ ਦੇ ਲਈ ਕਿਹਾ ਗਿਆ। ਉਹਨਾਂ ਦੇ ਚੋਣ ਪ੍ਰਚਾਰ ਤੇ ਕੋਈ ਰੋਕ ਨਹੀਂ ਹੋਵੇਗੀ, ਲੇਕਿਨ ਉਹ ਕੇਸ ਦੇ ਬਾਰੇ ਵਿੱਚ ਕੋਈ ਗੱਲਬਾਤ ਨਹੀਂ ਆਖਣਗੇ। ਦੱਸ ਦਈਏ ਕਿ ਕੇਜਰੀਵਾਲ ਦਿੱਲੀ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਚਾਲੀ ਦਿਨ ਤੋਂ ਤਿਹਾੜ ਜੇਲ੍ਹ ਵਿੱਚ ਹਨ ਬੰਦ। ਦੇਸ਼ ਦੇ ਵਿੱਚ ਗਰਮੀ ਦੇ ਮੌਸਮ ਦੇ ਵਿੱਚ ਵੀਹ ਸੂਬਿਆਂ ਦੇ ਵਿੱਚ ਬਰਸਾਤ ਦਾ ਮੌਸਮ ਵਿਭਾਗ ਨੇ ਕੀਤਾ ਅਲਰਟ ਜਾਰੀ। ਮੌਸਮ ਵਿਭਾਗ ਨੇ ਛੱਤੀਸਗੜ੍ਹ ਅਤੇ ਮਹਾਰਾਸ਼ਟਰ ਦੇ ਵਿੱਚ ਪੰਜ ਦਿਨ ਤੱਕ ਬਰਸਾਤ ਦੀ ਜਤਾਈ ਸੰਭਾਵਨਾ। ਉੱਥੇ ਮੱਧ ਪ੍ਰਦੇਸ਼ ਦੇ ਵਿੱਚ ਬਰਸਾਤ ਦੇ ਨਾਲ ਗੜੇਮਾਰੀ ਵੀ ਹੋਈ ਹੈ ਅਤੇ ਮੌਸਮ ਵਿਭਾਗ ਦੇ ਮੁਤਾਬਿਕ ਇਸ ਦਰਮਿਆਨ ਚੱਲਣਗੀਆਂ ਤੇਜ਼ ਹਵਾਵਾਂ, ਲੋਕਾਂ ਨੂੰ ਗਰਮੀ ਤੋਂ ਮਿਲੀ ਰਾਹਤ। ਗਾਜ਼ੀਆਬਾਦ ਪੁਲਿਸ ਨੇ ਐਨਕਾਊਂਟਰ ਦੇ ਵਿੱਚ ਟਾਟਾ ਸਟੀਲ ਦੇ ਨੈਸ਼ਨਲ ਬਿਜ਼ਨਸ ਹੈੱਡ ਦੇ ਕਤਲ ਦੇ ਵਿੱਚ ਵਾਂਟਡ ਬਦਮਾਸ਼ ਨੂੰ ਮਾਰ ਸੁੱਟਿਆ। ਬਦਮਾਸ਼ ਉੱਕੀ ਉਰਫ ਦਕਸ਼ ਦੇ ਸੀਨੇ ਵਿੱਚ ਲੱਗੀ ਗੋਲੀ, ਹਸਪਤਾਲ ਦੇ ਵਿੱਚ ਇਲਾਜ ਦਰਮਿਆਨ ਹੋਈ ਉਸ ਦੀ ਮੌਤ। ਉਹ ਦਿੱਲੀ ਦੇ ਸੀਲਮਪੁਰ ਦਾ ਰਹਿਣ ਵਾਲਾ ਸੀ। ਦੱਸ ਦਈਏ ਕਿ ਇਸ ਮੁੱਠਭੇੜ ਦੇ ਵਿੱਚ ਇੱਕ ਸਬ ਇੰਸਪੈਕਟਰ ਦੇ ਹੱਥ ਵਿੱਚ ਵੀ ਲੱਗੀ ਸੀ ਗੋਲੀ। ਭਾਜਪਾ ਦੇ ਕੌਮੀ ਸਕੱਤਰ ਜੇਪੀ ਨੱਡਾ ਨੇ ਪੰਚਕੂਲਾ ਦੇ ਵਿੱਚ ਹਰਿਆਣਾ ਦੇ ਭਾਜਪਾ ਆਗੂਆਂ ਦੇ ਲਈ ਬੈਠਕ। ਇਸ ਦਰਮਿਆਨ ਲੋਕ ਸਭਾ ਚੋਣਾਂ ਨੂੰ ਲੈ ਕੇ ਮੰਨਿਆ ਜਾ ਰਿਹਾ ਹੈ ਅਹਿਮ। ਇਸ ਬੈਠਕ ਵਿੱਚ ਪ੍ਰਧਾਨ ਮੰਤਰੀ ਮੋਦੀ ਅਤੇ ਅਮਿਤ ਸ਼ਾਹ ਦੀ ਰੈਲੀਆਂ ਦਾ ਰੋਡਮੈਪ ਤਿਆਰ ਕੀਤਾ ਗਿਆ। ਨਾਲ ਹੀ ਸੂਬੇ ਦੇ ਵਿੱਚ ਵਰਤਮਾਨ ਸਿਆਸੀ ਹਾਲਾਤ, ਚੁਣਾਵੀ ਤਿਆਰੀ ਅਤੇ ਸੂਬੇ ਦੀ ਸਾਰੀ ਦਸ ਲੋਕ ਸਭਾ ਸੀਟਾਂ ਤੇ ਕੀਤੀ ਗਈ ਗਹਿਨਤਾ ਦੇ ਨਾਲ ਚਰਚਾ। ਹਰਿਆਣਾ ਦੇ ਵਿੱਚ ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ ਨੇ ਕਾਂਗਰਸ ਤੇ ਬੋਲਿਆ ਤਿੱਖਾ ਹਮਲਾ। ਵਿਜ ਨੇ ਆਖਿਆ ਕਿ ਕਾਂਗਰਸ ਦੀ ਕੋਈ ਵਿਚਾਰਧਾਰਾ ਨਹੀਂ। ਇੰਦਰਾ ਗਾਂਧੀ ਨੇ ਐਮਰਜੈਂਸੀ ਦੇ ਵਿੱਚ ਜ਼ਬਰਦਸਤੀ ਲੋਕਾਂ ਦੇ ਆਪਰੇਸ਼ਨ ਕਰਕੇ ਨਸਬੰਦੀ ਕਰਵਾਈ ਅਤੇ ਹੁਣ ਇਹ ਕਹਿ ਰਹੇ ਹਨ ਕਿ ਦੋ ਦੋ ਬੀਬੀਆਂ ਰੱਖ ਲਓ। ਕਾਂਗਰਸ ਦੀ ਇੱਕ ਸੋਚ ਨਹੀਂ ਹੈ, ਇਹਨਾਂ ਦੀ ਰੋਜ਼ ਸੋਚ ਬਦਲਦੀ ਰਹਿੰਦੀ ਹੈ।
ਰਾਜਸਥਾਨ ਵਿੱਚ ਇਕੱਤੀ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਦਾ ਅਲਰਟ ਜਾਰੀ। ਉੱਥੇ ਗਿਆਰਾਂ ਮਈ ਨੂੰ ਪੂਰੇ ਰਾਜਸਥਾਨ ਦੇ ਵਿੱਚ ਤੇਜ਼ ਬਰਸਾਤ ਦੀ ਦੱਸੀ ਗਈ ਸੰਭਾਵਨਾ। ਇਸ ਵਿੱਚ ਅਲਵਰ ਜ਼ਿਲ੍ਹੇ ਦੇ ਕਈ ਹਿੱਸਿਆਂ ਦੇ ਵਿੱਚ ਅੱਜ ਮੌਲੇਧਾਰ ਬਰਸਾਤ ਹੋਈ ਹੈ। ਬਾਨਸੁਰ ਦੇ ਵਿੱਚ ਗੜੇਮਾਰੀ ਵੀ ਹੋਈ ਹੈ। ਹਨੂਮਾਨਗੜ੍ਹ ਦੇ ਵਿੱਚ ਕੁਝ ਥਾਵਾਂ ਤੇ ਹਲਕੀ ਬਰਸਾਤ ਹੋਈ ਹੈ। ਮੌਸਮ ਮਾਹਰਾਂ ਦੇ ਮੁਤਾਬਿਕ ਅੱਜ ਸ਼ਾਮ ਬਾਅਦ ਗਰਮੀ ਤੋਂ ਪੂਰੇ ਰਾਜਸਥਾਨ ਦੇ ਲੋਕਾਂ ਨੂੰ ਮਿਲੇਗੀ ਵੱਡੀ ਰਾਹਤ। ਪੰਜਾਬ ਕਾਂਗਰਸ ਕਮੇਟੀ ਸਕੱਤਰ ਅਤੇ ਲੁਧਿਆਣਾ ਤੋਂ ਉਮੀਦਵਾਰ ਰਾਜਾ ਵੜਿੰਗ ਨੇ ਇੱਕ ਜਨਸਭਾ ਨੂੰ ਕੀਤਾ ਸੰਬੋਧਿਤ। ਉਹਨਾਂ ਨੇ ਆਖਿਆ ਕਿ ਕਿਸਾਨਾਂ ਤੋਂ ਰੇਲ ਅਤੇ ਸੜਕਾਂ ਤੇ ਨਾ ਰੋਕਣ ਦੇ ਤੁਰੰਤ ਰੇਲ ਮਾਰਗ ਖੋਲ੍ਹਣ ਦੀ ਅਪੀਲ ਕੀਤੀ। ਉਹਨਾਂ ਨੇ ਆਖਿਆ ਕਿ ਇਸ ਨਾਲ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੋ ਰਹੀ ਹੈ। ਰਾਜਾ ਵੜਿੰਗ ਨੇ ਆਖਿਆ ਕਿ ਕਾਂਗਰਸ ਹਮੇਸ਼ਾ ਟਕਰਾਵ ਦੇ ਵਿੱਚ ਨਹੀਂ ਬਲਕਿ ਸੁਲ੍ਹਾ ਦੇ ਵਿੱਚ ਰੱਖਦੀ ਹੈ ਵਿਸ਼ਵਾਸ। ਪਟਿਆਲਾ ਦੇ ਰਾਜਪੁਰਾ ਦੇ ਸ਼ਿਵਮ ਕੋਲਡ ਸਟੋਰ ਦੇ ਵਿੱਚ ਗੈਸ ਲੀਕ ਹੋਣ ਦੇ ਨਾਲ ਸੱਤਰ ਦੇ ਕਰੀਬ ਲੋਕਾਂ ਦੀ ਹਾਲਤ ਗੰਭੀਰ। ਦੱਸਿਆ ਜਾ ਰਿਹਾ ਕਿ ਸ਼ਾਮ ਦੇ ਸਮੇਂ ਅਮੋਨੀਆ ਗੈਸ ਲੀਕ ਹੋਈ ਸੀ, ਜਿਸ ਦੀ ਸੂਚਨਾ ਮਿਲਣ ਦੇ ਬਾਅਦ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਵੀ ਇਸ ਦੀ ਚਪੇਟ ਵਿੱਚ ਆ ਕੇ ਬੇਹੋਸ਼ ਹੋ ਗਏ। ਗੈਸ ਚੜ੍ਹਨ ਦੀ ਵਜ੍ਹਾ ਦੇ ਨਾਲ ਬੇਸੁੱਧ ਹੋਏ ਇਹਨਾਂ ਸਾਰੇ ਲੋਕਾਂ ਦਾ ਰਾਜਪੁਰਾ ਦੇ ਸਰਕਾਰੀ ਹਸਪਤਾਲ ਵਿੱਚ ਕਰਵਾਇਆ ਗਿਆ ਇਲਾਜ। ਫਿਲਹਾਲ ਇਸ News Bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।